ਸਤਿ ਸ਼੍ਰੀ ਅਕਾਲ ਜੀ। ਇੱਕ ਅਨਪ੍ਰੋਫੈਸ਼ਨਲ ਜਿਹਾ ਬਲੌਗ ਆ ਇਹ, ਖਾਸੀਆਂ ਗਲਤੀਆਂ ਹੋਣਗੀਆਂ ਸ਼ਾਇਦ। ਬੀਬੀ ਹੋਣੀ ਨਾਲ ਨੇ, ਮੇਰੇ ਭਾਈ ਆ। ਤੇ ਇੱਕ ਨਾਸਿਕ ਵਾਲਾ ਪਿਆ ਆਹ ਆਪਣੇ ਲਸਣ ਆ, ਇਹ ਅੱਜ ਖੇਤ ਚ ਲਾਉਣਾ, ਵਿੱਘਾ ਕੁ ਥਾਂ ਆ, 22 ਕਿੱਲੋ ਦੇ ਗੇੜ ਬੀਜ ਆ ਇਹ, ਉਹਦੇ ਰਿਲੇਟਡ ਆ ਬਲੌਗ ਜੀ। ਉਹ ਫੁੱਟ ਦੇ ਹੀ ਆਪਾਂ ਤੁਰ ਪਏ ਟਰੈਕਟਰ ਲੈ ਕੇ। ਹੁਣ ਬੈੱਡ ਬਣਾਉਣੇ ਨੇ ਇੱਕ ਤਾਂ ਆਲੂਆਂ ਨੂੰ, ਗੋਭੀ ਨੂੰ ਉੱਥੇ, ਨਾਲੇ ਜਿੱਥੇ ਲਸਣ ਬੀਜਣਾ ਉੱਥੇ ਸੁਹਾਗਾ ਮਾਰਾਂਗੇ। ਆਓ ਚੱਲਦੇ ਆਂ ਫਿਰ ਮੋਟਰ ਤੇ। ਬਲੌਗ ਪਹਿਲਾ ਇਹ, ਇਹ ਤਾਂ ਵੈਸੇ ਹੀ ਮੈਨੂੰ ਲੱਗਦਾ ਖਾਸੀ ਗਲਤੀਆਂ ਹੋਣਗੀਆਂ ਇਹ 'ਚ। ਹਜੇ ਹੌਲੀ ਹੌਲੀ ਤਜਰਬੇ ਨਾਲ ਵਧੀਆ ਬਣਨ ਲੱਗੂਗਾ। ਆਹ ਸਾਡੇ ਪਿੰਡ ਦਾ ਰਾਵਣ ਆ। ਪੂਰੀ ਭਾਰਤ 'ਚ ਇੱਕੋ ਜਗ੍ਹਾ ਜਿੱਥੇ ਰਾਵਣ ਦੀ ਪੂਜਾ ਹੁੰਦੀ ਆ। ਇਹ ਆ ਜੀ ਉਹ ਰਾਵਣ, ਪਿੰਡ ਪੈਲ ਦਾ। ਇਹ ਆ ਗਿਆ ਜੀ ਸਾਡੇ ਪਿੰਡ ਦਾ ਸਰਕਾਰੀ ਸਕੂਲ। 10ਵੀਂ ਤੱਕ ਇੱਥੇ ਹੀ ਪੜ੍ਹਿਆ ਮੈਂ। ਹੁਣ ਕਰਤੀ ਲਸਣ ਦੀ ਤਿਆਰੀ ਸ਼ੁਰੂ। ਆਲੂ ਇੱਧਰ ਕਰਤੇ ਥੋੜ੍ਹੇ ਜਿਹੇ, ਘਰ ਜੋਗੇ ਹੋ ਜਾਣਗੇ ਮਾੜੇ ਮੋਟੇ। ਸਾਰੀਆਂ ਗੱਠੀਆਂ ਸਿੱਧੀਆਂ ਰੱਖੀਂ, ਜੜ ਥੱਲੇ ਨੂੰ ਰੱਖਣੀ ਆ, ਤੂੰ ਹੀ ਤਾਹਾਂ ਨੂੰ ਉੱਪਰ। ਪਤੰਦਰ ਪੁੱਠੀਆਂ ਲਾਉਣ ਲੱਗ ਗਿਆ ਜੀ, ਦੱਸ। ਚੱਲ ਕੋਈ ਨਹੀਂ, ਸਮਝਾ ਕੇ ਕਰਾਉਣੇ ਹੁਣ ਇਹ ਤੋਂ। ਉਹਦੇ ਉਹ ਵੀ ਕਰ ਸਿੱਧੀਆਂ, ਉਹਦੇ ਉਹ ਸਿੱਧੀਆਂ ਕਰਦੇ ਆ।
ਹਾਂ, ਦੇ ਦੇ।
ਉਹ ਪਰਲੀ ਲਾਈਨ ਵੀ ਸਿੱਧੀ ਕਰ ਦੇ। ਆਹ ਕਲਿੱਪ ਡੈਡੀ ਜੀ ਨੇ ਭੇਜਿਆ ਫਿਰ ਆਥਣੇ ਬਣਾ ਕੇ, ਮੈਨੂੰ ਮਾੜਾ ਜਿਹਾ ਕੰਮ ਪੈ ਗਿਆ ਸੀ।
ਦੋ ਵੱਟਾਂ ਰਹਿ ਗਈਆਂ ਅਖੀਰਲੀਆਂ, ਬੀਜ ਵੀ ਪੂਰਾ ਹੋ ਗਿਆ। ਹੁਣ ਅਸੀਂ ਲਾਉਣ ਲੱਗੇ ਗੋਭੀ ਦੀਆਂ 10 ਗੁੱਟੀਆਂ ਉਹ ਪਰਲੇ ਜਿਹੜੇ ਬੈੱਡਾਂ ਦੇ। ਫੇਰ ਇਹਨਾਂ ਨੂੰ ਖਾਲ ਘਾਲ ਲੈਣਾ, ਸਵੇਰੇ ਇਹਨਾਂ ਨੇ ਆਉਣਾ ਨਹੀਂ। ਸਵੇਰੇ ਕੋਈ ਨਾ, ਜੀਰੀ ਵੱਢ ਲੈਣਗੇ, ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਸਵੇਰੇ ਨਹੀਂ ਰੋਕਦੇ। ਆਹ ਸੰਜੇ ਫਿਰਦਾ, ਦੇਖ ਲਾ। ਸੁੱਖਾ ਹਥਿਆਰ ਚੱਕੀ ਫਿਰਦਾ।
ਦੋ ਤਿੰਨ।
ਹੈਂ?
ਦੋ ਤਿੰਨ ਮੈਂਨੇ ਵੱਟਾਂ ਹਟਾਤੀ।
ਹਾਂ, ਤੈਨੂੰ ਦੱਸਤੀ ਆ ਮੈਂ, ਦੋ ਵੱਟਾਂ ਰਹਿ ਗਈਆਂ ਬਸ।
ਦੋ ਰਹਿ ਗਈਆਂ।
ਮੁਕੰਮਲ ਹੋ ਗਿਆ ਆਪਣਾ ਕੰਮ।
ਮੁਕਾਉਣਾ ਸੀ ਨਾ।
ਚਾਹ ਪੀ ਲੋ ਕਿ ਹਿੰਮਤ ਨਾਲ ਹੁਣ।
ਚਾਹ ਪਾ ਦੇ, ਚਾਹ ਸੰਜੇ। ਆਓ ਗਲਾਸ।